ਆਪਾਂ ਤੁਹਾਡੇ ਨਾਲ ਭਾਰਤੀ ਹਾਕੀ ਟੀਮ ਦਾ ਓਲੰਪਿਕ ਉੱਨੀ ਸੌ ਬੱਤੀ ਵਿੱਚ ਜੋ ਸਫ਼ਰ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਆਪਾਂ ਤੁਹਾਡੇ ਨਾਲ ਪਹਿਲਾਂ ਓਲੰਪਿਕ ਉੱਨੀ ਸੌ ਅਠਾਈ ਦੀ ਗੱਲਬਾਤ ਕੀਤੀ ਸੀ। ਅੱਜ ਤੁਹਾਡੇ ਨਾਲ ਆਪਾਂ ਓਲੰਪਿਕ ਉੱਨੀ ਸੌ ਬੱਤੀ ਵਿੱਚ ਭਾਰਤੀ ਹਾਕੀ ਟੀਮ ਦਾ ਜੋ ਪ੍ਰਦਰਸ਼ਨ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਓਲੰਪਿਕ ਉੱਨੀ ਸੌ ਬੱਤੀ ਜੋ ਕਿ ਲਾਸ ਏਂਜਲਸ, ਅਮਰੀਕਾ ਵਿਖੇ ਹੋਈਆਂ, ਇਸ ਵਿੱਚ ਕੁੱਲ ਤਿੰਨ ਟੀਮਾਂ ਨੇ ਹਿੱਸਾ ਲਿਆ: ਭਾਰਤ, ਅਮਰੀਕਾ, ਜਾਪਾਨ। ਭਾਰਤੀ ਟੀਮ ਦੇ ਮੈਚਾਂ ਦਾ ਵੇਰਵਾ ਇਸ ਪ੍ਰਕਾਰ ਹੈ ਜੀ। ਭਾਰਤ ਦਾ ਪਹਿਲਾ ਮੈਚ ਜਾਪਾਨ ਵਿਰੁੱਧ ਚਾਰ ਅਗਸਤ ਉੱਨੀ ਸੌ ਬੱਤੀ ਈਸਵੀ ਨੂੰ ਹੋਇਆ ਅਤੇ ਭਾਰਤੀ ਟੀਮ ਨੇ ਜਾਪਾਨ ਨੂੰ ਇੱਕ ਬਹੁਤ ਹੀ ਵੱਡੇ ਅੰਤਰ ਨਾਲ ਗਿਆਰਾਂ ਇੱਕ ਨਾਲ ਇਹ ਮੁਕਾਬਲਾ ਜਿੱਤ ਲਿਆ। ਭਾਰਤ ਵੱਲੋਂ ਧਿਆਨ ਚੰਦ ਜੀ ਨੇ ਤਿੰਨ ਗੋਲ, ਰੂਪ ਸਿੰਘ ਜੀ ਵੱਲੋਂ ਚਾਰ ਗੋਲ, ਗੁਰਮੁਖ ਸਿੰਘ ਜੀ ਵੱਲੋਂ ਦੋ ਗੋਲ, ਕਰਾਮਾਤ ਹੁਸੈਨ ਇੱਕ ਗੋਲ, ਬਰੁਕਮੈਨ ਵੱਲੋਂ ਇੱਕ ਗੋਲ। ਅਤੇ ਇਸ ਤੋਂ ਬਾਅਦ ਦੂਸਰਾ ਮੁਕਾਬਲਾ ਜੋ ਕਿ ਭਾਰਤ ਦਾ ਅਮਰੀਕਾ ਵਿਰੁੱਧ ਹੋਇਆ, ਇਹ ਮੁਕਾਬਲਾ ਜੀ ਗਿਆਰਾਂ ਅਗਸਤ ਉੱਨੀ ਸੌ ਬੱਤੀ ਨੂੰ ਹੋਇਆ, ਜਿਸ ਵਿੱਚ ਭਾਰਤੀ ਟੀਮ ਨੇ ਕਮਾਲ ਕਰਦੇ ਹੋਏ ਅਮਰੀਕਾ ਨੂੰ ਚੌਵੀ ਇੱਕ ਦੇ ਵੱਡੇ ਅੰਤਰ ਨਾਲ ਇਹ ਮੁਕਾਬਲਾ ਜਿੱਤ ਲਿਆ। ਇਹ ਓਲੰਪਿਕ ਵਿੱਚ ਅੱਜ ਵੀ ਇਤਿਹਾਸ ਹੈ ਕਿ ਕਿਸੇ ਟੀਮ ਨੇ ਇੰਨੇ ਗੋਲ ਕਰਕੇ ਮੈਚ ਜਿੱਤਿਆ ਹੋਵੇ। ਭਾਰਤ ਵੱਲੋਂ ਰੂਪ ਸਿੰਘ ਜੀ ਵੱਲੋਂ ਦਸ ਗੋਲ, ਧਿਆਨ ਸਿੰਘ ਜੀ ਵੱਲੋਂ ਧਿਆਨ ਚੰਦ ਜੀ ਵੱਲੋਂ ਅੱਠ ਗੋਲ, ਗੁਰਮੁਖ ਸਿੰਘ ਵੱਲੋਂ ਦੋ ਗੋਲ, ਕਰਾਮਾਤ ਹੁਸੈਨ ਵੱਲੋਂ ਦੋ ਗੋਲ, ਗਲੋਕੋਨਾਥ ਵੱਲੋਂ ਦੋ ਗੋਲ। ਅਤੇ ਭਾਰਤੀ ਟੀਮ ਨੇ ਇਸ ਤਰ੍ਹਾਂ ਦੂਸਰੇ ਓਲੰਪਿਕ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ, ਕਿਉਂਕਿ ਜਿਹੜਾ ਇਹ ਓਲੰਪਿਕ ਸੀ, ਇਹ ਗਰੁੱਪ ਸਟੇਜ 'ਤੇ ਆਧਾਰਿਤ ਸੀ ਵੀ ਜਿਹੜਾ ਸਭ ਤੋਂ ਵੱਧ ਮੈਚ ਜਿੱਤੂਗਾ ਗਰੁੱਪ ਸਟੇਜ 'ਚ, ਉਸ ਨੂੰ ਹੀ ਗੋਲਡ ਦਿੱਤਾ ਜਾਊਗਾ। ਭਾਰਤੀ ਟੀਮ ਨੇ ਇਸ ਟੂਰਨਾਮੈਂਟ ਵਿੱਚ ਕੁੱਲ ਪੈਂਤੀ ਗੋਲ ਕੀਤੇ ਅਤੇ ਦੋ ਗੋਲ ਖਾਧੇ। ਭਾਰਤ ਵੱਲੋਂ ਸਭ ਤੋਂ ਵੱਧ ਗੋਲ ਰੂਪ ਸਿੰਘ ਜੀ ਨੇ ਚੌਦਾਂ ਗੋਲ, ਧਿਆਨ ਚੰਦ ਜੀ ਨੇ ਗਿਆਰਾਂ ਗੋਲ, ਗੁਰਮੁਖ ਸਿੰਘ ਜੀ ਨੇ ਚਾਰ ਗੋਲ, ਕਰਾਮਾਤ ਹੁਸੈਨ ਨੇ ਤਿੰਨ ਗੋਲ, ਗਲੋਕੋਨਾਥ ਨੇ ਦੋ ਗੋਲ, ਬਰੁਕਮੈਨ ਨੇ ਇੱਕ ਗੋਲ।
ਇੱਥੇ ਇੱਕ ਖਾਸ ਗੱਲ ਇਹ ਹੈ ਕਿ ਭਾਰਤੀ ਟੀਮ ਨੇ ਲਗਾਤਾਰ ਓਲੰਪਿਕ ਵਿੱਚੋਂ ਦੂਜਾ ਦੂਜਾ ਗੋਲਡ ਮੈਡਲ ਹਾਸਲ ਕੀਤਾ ਸੀ। ਰੂਪ ਚੰਦ, ਧਿਆਨ ਚੰਦ ਇਹ ਦੋਵੇਂ ਭਰਾ ਸਨ। ਇਹਨਾਂ ਦੀ ਜੋੜੀ ਨੂੰ ਵੰਡਰ ਕੰਬੀਨੇਸ਼ਨ ਕਿਹਾ ਜਾ ਕਿਹਾ ਜਾਣ ਲੱਗਿਆ। ਇਸ ਓਲੰਪਿਕ ਵਿੱਚ ਜਿੱਤ ਪ੍ਰਾਪਤ ਕਰਦੇ ਹੀ ਭਾਰਤੀ ਹਾਕੀ ਟੀਮ ਦੀ ਜੋ ਸਾਖ ਸੀ, ਉਹ ਦੁਨੀਆ ਵਿੱਚ ਫੈਲ ਗਈ ਅਤੇ ਭਾਰਤ ਭਾਰਤ ਦਾ ਨਾਂ ਹਰ ਦੁਨੀਆ ਪਾਸੇ ਚਮਕਿਆ। ਭਾਰਤ ਦੇ ਲੋਕਾਂ ਅੰਦਰ ਇਹ ਵਿਸ਼ਵਾਸ ਹੋਇਆ ਖੇਡਾਂ ਰਾਹੀਂ ਕਿ ਜੇ ਅਸੀਂ ਸਾਰੀ ਦੁਨੀਆ ਨੂੰ ਹਰਾ ਸਕਦੇ ਹਾਂ, ਤਾਂ ਅਸੀਂ ਆਪਣੇ ਦੇਸ਼ ਨੂੰ ਵੀ ਅੰਗਰੇਜ਼ੀ ਹਕੂਮਤ ਤੋਂ ਆਜ਼ਾਦ ਕਰਾ ਸਕਦੇ ਹਾਂ। ਇਹ ਇੱਕ ਬਹੁਤ ਹੀ ਵੱਡਾ ਬਦਲਾਅ ਸੀ ਅਤੇ ਭਾਰਤੀ ਟੀਮ, ਭਾਰਤ ਦੇ ਲੋਕਾਂ ਵਿੱਚ ਜਜ਼ਬਾ ਪੈਦਾ ਹੋਇਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਆਪਾਂ ਦੂਸਰਿਆਂ ਤੱਕ ਭਾਰਤੀ ਟੀਮ ਦਾ ਜੋ ਹਾਕੀ ਵਿੱਚ ਇਤਿਹਾਸ ਹੈ, ਉਹ ਆਪਾਂ ਸਾਂਝਾ ਕਰੇ ਕਰ ਸਕੀਏ, ਆਪਾਂ ਉਹਨੂੰ ਦੱਸ ਸਕੀਏ ਕਿ ਭਾਰਤੀ ਹਾਕੀ ਟੀਮ ਦਾ ਓਲੰਪਿਕ ਵਿੱਚ ਕੀ ਸੁਨਹਿਰਾ ਇਤਿਹਾਸ ਹੈ। ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਗੱਲ ਸਾਂਝੀ ਕਰਾਂਗੇ ਜੀ, ਓਲੰਪਿਕ ਉੱਨੀ ਸੌ ਛੱਤੀ ਵਿੱਚ ਭਾਰਤੀ ਟੀਮ ਦਾ ਪ੍ਰਦਰਸ਼ਨ। ਭਾਰਤੀ ਟੀਮ ਨੇ ਓਲੰਪਿਕ ਵਿੱਚ ਕਮਾਲ ਕੀਤਾ ਹੋਇਆ ਹੈ। ਭਾਰਤੀ ਟੀਮ ਦਾ ਹਜੇ ਤੱਕ ਵੀ ਰਿਕਾਰਡ ਹੈ ਕਿ ਲਗਾਤਾਰ ਛੇ ਓਲੰਪਿਕਾਂ ਵਿੱਚੋਂ ਛੇ ਗੋਲਡ ਮੈਡਲ ਜਿੱਤੇ ਹੁਣ ਇਹ ਪਹਿਲਾ ਰਿਕਾਰਡ ਆ। ਭਾਰਤੀ ਟੀਮ ਨੇ ਹਜੇ ਵੀ ਰਿਕਾਰਡ 'ਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਓਲੰਪਿਕ ਇੱਕ ਦੇਸ਼ ਦਾ ਨਹੀਂ ਹੈ, ਪੂਰੇ ਦੋ ਸੌ ਬਿਆਲੀ ਦੇਸ਼ਾਂ ਦਾ ਹੁੰਦਾ ਅਤੇ ਭਾਰਤੀ ਟੀਮ ਨੇ ਹਾਕੀ ਨੇ ਕਮਾਲ ਕਰਕੇ ਦਿਖਾਇਆ ਹੋਇਆ ਕਿ ਲਗਾਤਾਰ ਛੇ ਓਲੰਪਿਕਾਂ ਵਿੱਚੋਂ ਛੇ ਮੈਡਲ ਜਿੱਤੇ ਹੋਏ ਹਨ। ਇਸ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ ਵਿਚਾਰ ਚਰਚਾ ਸਾਂਝੀ ਕਰਦੇ ਰਹਾਂਗੇ। ਭਾਰਤੀ ਹਾਕੀ ਟੀਮ ਦਾ ਜੋ ਓਲੰਪਿਕ ਵਿੱਚ ਇਤਿਹਾਸ ਹੈ, ਉਹਨੂੰ ਸਾਂਝੀ ਕਰਾਂਗੇ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਤਾਂ ਕਿ ਆਪਾਂ ਤੁਹਾਡੇ ਲਈ ਇਹੋ ਜਿਹੇ ਵਧੀਆ ਕੰਟੈਂਟ ਲਿਆ ਸਕੀਏ। ਸਾਰੇ ਦੋਸਤਾਂ ਮਿੱਤਰ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।